ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਅੱਜ ਹੈਗਾ ਵੋਟਾਂ ਦਾ ਦਿਨ ਤੇ ਆਪਾਂ ਜਾ ਰਹੇ ਹਾਂ ਜੀ ਵੋਟ ਪਾਉਣ। ਪਰਮਾਤਮਾ ਸੁੱਖ ਰੱਖੇ ਜੀ। ਲਓ ਜੀ, ਆਪਾਂ ਵੋਟ ਆ ਪਾਤੀ ਹੈ ਤੇ ਚਾਚਾ ਜੀ ਖੜੇ ਆਪਣੇ ਨਾਲ। ਚਾਚਾ ਜੀ, ਕੀ ਹਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ।
ਤੇ ਕੀ ਕਹਿਣਾ ਚਾਹੁੰਦੇ ਆਪਣੇ ਪਿੰਡ ਵਾਲਿਆਂ ਨੂੰ?
ਆਪਾਂ ਪਿੰਡ ਵਾਲੇ, ਇਕੱਲੇ ਪਿੰਡ ਵਾਲਿਆਂ ਨੂੰ ਨਹੀਂ, ਬਠਿੰਡੇ ਹਲਕੇ ਵਾਲਿਆਂ ਨੂੰ ਕਹਿਣੇ ਚਾਹੁੰਦੇ ਆ ਵੀ ਵੋਟ ਪਾਓ ਬੀਬਾ ਜੀ Harsimratkaurbadal ਨੂੰ, ਜਿਨ੍ਹਾਂ ਨੇ ਕੰਮ ਕਰਿਆ, ਵਿਕਾਸ ਕੀਤਾ, ਕਰਦੇ ਹੀ ਰਹਿਣਗੇ ਸਾਰੀ ਉਮਰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਜੀ,
ਇਸ ਕਰਕੇ ਬਠਿੰਡੇ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਲੰਬੀ ਹਲਕੇ ਦੇ ਵਾਸੀਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੋਹਰ ਲਾਓ ਤੱਕੜੀ ਤੇ, ਟੀ ਟੀ ਕਰਾ ਦਿਓ, ਬੀਬਾ ਨੂੰ ਜਿਤਾ ਦਿਓ, ਫੇਰ ਵੇਖਿਓ ਤੁਸੀਂ ਵੀ ਕੀ ਕੰਮ ਹੁੰਦੇ ਆ।
ਸਹੀ ਗੱਲ ਹੈ। ਵਾਹ ਜੀ ਵਾਹ, ਸਹੀ ਗੱਲ ਹੈ ਜੀ,
ਇਹਨਾਂ ਬਿਨਾਂ ਪੰਜਾਬ ਦਾ ਨਾ ਕੋਈ ਸੁਧਾਰ ਸਕਦਾ, ਨਾ ਕਿਸੇ ਤੋਂ ਸੁਧਰੇ।
ਬਿਲਕੁਲ ਸਹੀ ਗੱਲ ਹੈ। ਅੱਛਾ ਜੀ,
ਸੁਧਾਰ ਸਕਦਾ ਤਾਂ ਬਾਦਲ ਪਰਿਵਾਰ ਸੁਧਾਰ ਸਕਦਾ, ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਸਮਾ ਇਹ ਸੰਭਾਲ ਸਕਦੇ ਆ ਪੰਜਾਬ ਨੂੰ, ਨਹੀਂ ਨਹੀਂ ਸੰਭਾਲ।
ਬਿਲਕੁਲ ਬਿਲਕੁਲ ਜੀ, ਕੌਰ ਬਾ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਬਹੁਤ ਬਹੁਤ ਧੰਨਵਾਦ ਚਾਚਾ ਜੀ।
ਓਕੇ ਜੀ।
ਹੋਰ ਚਾਚਾ, ਪਾ ਜਾਂਦੀ ਵੋਟ ਵੋਟ ਕੇ ਪਾਉਣੀ ਹੈ ਜੇ?
ਵਧੀਆ। ਪਾਇਆ ਜਾਂਦੀ ਜੀ ਵੋਟ।
ਵੋਟ ਪਾਉਣੀ ਹੈ ਬਾਈ ਜੀ, ਪਹਿਲੇ ਟੈਂਟ ਲਵਾਏ ਤਿੰਨੇ ਪਾਰਟੀਆਂ ਦੇ।
ਅੱਛਾ,
ਐਵੇਂ ਤਿੰਨੇ ਲਵਾਏ ਯਾਰ, ਐ ਮਰੀ ਜਾਂਦਾ ਇਹ।
ਤਾਂ ਰਾਇ ਕਰ ਲਓ ਪਹਿਲਾਂ।
ਅਸੀਂ ਕਾਲੀ ਨਹੀਂ ਓਏ,
ਮੇਰੀ ਗੱਲ ਸੁਣ ਲਵੇ, ਕਿਸੇ ਦੇ ਤਿੰਨੇ ਦੇ ਨਹੀਂ ਕੋਈ ਟੈਂਟ ਲਵਾਇਆ ਸੀ।
ਹਾਂ,
ਮੈਂ ਝੂਠ ਮਾਰਦਾ ਨਹੀਂ ਬਾਈ, ਗੁਰੂ ਘਰ ਖੜੇ ਆ,
ਮੈਂ ਚਾਰ ਵਜੇ ਦਾ ਆਇਆ ਬਈ,
ਗੁਰੂ
ਗੁਰੂ ਘਰ
ਅੰਦਰ ਡਿਊਟੀ ਆ।
ਘਰ ਤਾਂ ਅੱਗੇ ਹੈ।
ਗੁਰੂ ਘਰ ਖੜੇ ਆ ਨਾ ਆਪਾਂ, ਉੱਥੇ ਸਾਹਮਣੇ ਗੁਰੂ ਘਰ ਹੀ ਆ ਗਈ।
ਹਾਂ ਹਾਂ ਹਾਂ, ਚੱਲ ਕੋਈ ਨਹੀਂ, ਵੋਟ ਤਾਂ
ਮੈਂ ਵੀ ਟੈਂਟ ਲਵਾਏ ਉਹਨਾਂ ਦੇ। ਅਸੀਂ Akalidal ਨੂੰ ਪਾਵਾਂਗੇ।
Akalidal ਨੂੰ ਵੋਟ ਪਾਤੀ ਆਪਾਂ।
ਬਸ ਠੀਕ, ਤੂੰ ਪਾਤੀ, ਤੂੰ ਪਾਉਣੀ ਹੈ।
ਇਹ ਨਹੀਂ, ਮੈਂ ਜਾਣਾ ਜੀ, ਮੈਂ ਟੈਂਟ ਲਵਾਉਣ ਲੱਗ ਗਿਆ।
ਚਲੋ Akalidal ਨੂੰ ਵੋਟ ਪਾਇਓ। ਹੋਰ ਮਾਨ ਸਾਹਿਬ, ਮਾਨ ਸਾਹਿਬ ਕੀ ਹਾਲ ਹੈ?
ਵਧੀਆ ਵਧੀਆ। ਆਮਣਾ ਟੱਪ ਗਿਆ।
ਤੇ ਕੋਈ ਅਪੀਲ ਕਰੋ ਮਾੜੀ ਮੋਟੀ, ਦੱਸੋ ਲੋਕਾਂ ਨੂੰ ਵੀ ਵੋਟ ਪਾਉਣ ਆਉਣ।
ਅਮਨ ਟੱਪ ਗਏ।
ਵੋਟ ਮਤਦਾਨ ਕਰ ਦੋ ਅੱਜ ਆਪਦੀ, ਆਪਦੇ ਕੋਲੇ ਆਪਦੀ ਮੱਤ ਕੋਈ ਨਾ ਰੱਖੋ।
ਸਹੀ ਗੱਲ, ਠੀਕ ਹੈ ਜੀ, ਓਕੇ ਮਾਨ ਸਾਹਿਬ,
ਤੇ ਬਾਕੀ ਮੇਰੇ ਵਰਗੇ ਕੋਲ ਤਾਂ ਅੱਗੇ ਹੀ ਘੱਟ ਹੈ, ਉਹ ਜਿਹੜੀ ਹੈਗੀ ਹੈ ਕਰ ਦਿੰਨੇ ਆ।
ਸਹੀ ਗੱਲ ਹੈ। ਚਲੋ ਜੀ, ਬਾਕੀ ਜਿਵੇਂ ਮੈਂ ਸੋਚਿਆ ਸੀ ਵੀ ਆਪਾਂ ਟੈਂਟ ਲਾਉਣਾ ਬੰਗਾਲੀ, ਲੱਗ ਤਾਂ ਗਿਆ ਕਿਉਂਕਿ ਸਪੇਸ ਥੋੜੀ ਘੱਟ ਸੀ ਤੇ ਇੱਧਰ ਵੀ ਲਾ ਰਹੇ ਆ। ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ। ਮਨਪ੍ਰੀਤ ਸਿੰਘ, ਮਨਪ੍ਰੀਤ ਜੀ ਕੀ ਹਾਲ ਹੈ? ਤਕੜੇ ਹੋ? ਪਾਇਆ ਦੀ ਵੋਟ? ਅੱਛਾ ਅੱਛਾ, ਵੈਰੀ ਗੁੱਡ। ਉਹ ਬੱਲੇ ਬੱਲੇ ਚਾਚੇ, ਕੀ ਹਾਲ ਹੈ? ਹੋ ਠੀਕ ਹੋ? ਕਾਇਮ ਹੋ? ਓਕੇ, ਹੋ ਠੀਕ ਹੋ ਜੀ? ਵਧੀਆ ਚੱਲੀ ਜਾਂਦਾ ਕੰਮ।
ਓਕੇ, ਤੇ ਤੁਸੀਂ
ਆ ਗਏ ਆਪਣਾ ਟੈਂਟ। ਰਹਿਮਤ ਅਲੀ ਜੀ ਕੀ ਹਾਲ ਹੈ? ਓਕੇ ਜਮਾ ਰਿਪੋਰਟ। ਹੋਰ ਬੱਗੇ ਤਕੜਾ, ਤਿਆਰੀ ਹੈ ਪੂਰੀ?
ਬਹੁਤ ਵਧੀਆ ਜੀ ਮਾਨ, ਬਹੁਤ ਵਧੀਆ ਜੀ, ਪੂਰੀ ਇਹ ਜਮਾ ਨੱਪਾਂ ਕਿੱਲੀ।
ਸਦਕ ਤੂੰ ਨੀ ਵੋਟ ਪਾ ਕੇ ਆਇਆ? ਪਾਤੀ? Very good. ਕਿਹਨੂੰ ਪਾਈ ਹੈ? ਹੈਂ? ਹਰਸਿਮਰਤ ਕੌਰ ਨੂੰ। Very good. ਵਾਹ ਜੀ ਵਾਹ, ਪੂਰੀ ਮਹਿਫਲ ਲੱਗੀ ਵੀ ਅੱਜ ਪਿੰਡ 'ਚ, ਕੁਰਬਲ ਕੁਰਬਲ ਹੋਈ ਜਾਂਦੀ ਹੈ। ਆਹ ਦੇਖ ਲਓ ਬਾਈ ਜਨੂਨ ਨੌਜਵਾਨਾਂ 'ਚ, ਦੇਖ ਲਓ, ਨਾਲੇ ਸੱਟ ਵੱਜੀ ਵੀ ਹੈ ਫਿਰ ਵੀ ਵੋਟ ਪਾਉਣ ਆਏ ਆ। ਵਾਹ ਜੀ ਵਾਹ, ਚੋਣ ਨਿਸ਼ਾਨ ਤੱਕੜੀ ਪਾਓ ਵੋਟਾਂ ਕਰਾਂ। ਓਕੇ ਦੋਸਤਾ, ਲਓ ਜੀ, ਸਾਰੇ ਰਲ ਮਿਲ ਕੇ ਬੈਠੇ ਆ ਸ਼ੁਭ ਦੀ ਸਪੋਰਟ ਤੇ। ਆਏ ਕੌਣ ਬਹੁਤ ਜ਼ਰੂਰੀ ਹੈ। ਅਸੀਂ ਸਾਰੇ ਰਲ ਮਿਲ ਕੇ ਬੈਠੇ ਆ। ਹੁਣ ਜਿਸ ਟਾਈਮ ਅਸੀਂ ਜਿੱਥੇ ਬੈਠੇ ਆ, ਇਸ ਟਾਈਮ lakhasidhana ਦਾ ਬੂਥ ਹੈ ਤੇ ਕਿੰਨੇ ਪਿਆਰ ਨਾਲ ਬੈਠੇ ਸਾਰੇ। ਇਹ ਮੁਹੱਬਤ ਪਿੰਡ ਪਿੰਡ ਹੋਣੀ ਚਾਹੀਦੀ ਹੈ। ਇਹਨਾਂ ਪਿੱਛੇ ਨਾ ਲੜੋ, ਰਲ ਮਿਲ ਕੇ ਰਹੋ। ਹਾਂ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਭਰੱਪਾ ਨਹੀਂ ਮਿਲਦਾ ਹੁੰਦਾ ਦੂਜੀ ਵਾਰੀ। ਇੱਕ ਵਾਰੀ ਵਿਗੜ ਗਈ ਸੋ ਵਿਗੜ ਗਈ। ਪਿਆਰ ਨਾਲ ਰਹੋ, ਛੋਟੀ ਜ਼ਿੰਦਗੀ ਹੈ, ਵਧੀਆ ਹੱਸ ਕੇ ਕੱਢ ਲਓ। ਇਕੱਠੇ ਹੋਏ ਬੈਠੇ ਸਾਰੇ। ਤੇ ਦੋਸਤੋ, ਸਾਰੀਆਂ ਪਾਰਟੀਆਂ ਹੀ ਐ, ਐ ਨਹੀਂ ਵੀ ਕੋਈ ਅਕਾਲੀ ਹੈ, ਕਾਂਗਰਸੀ ਹੈ, ਕੋਈ ਲੱਖੇ ਵਾਲਾ, ਕੋਈ ਆਪ ਵਾਲਾ, ਸਾਰੇ ਹੀ ਹੈ ਮੁੰਡੇ। ਤੇ ਹਾਂ, ਮੋਹ ਪ੍ਰੇਮ ਆ ਸਾਰਿਆਂ ਦਾ ਆਪਸ ਚ, ਤੇ ਹਰੇਕ ਪਿੰਡ 'ਚ ਹੋਣਾ ਵੀ ਚਾਹੀਦਾ। ਲੱਗਦਾ ਤੁਹਾਨੂੰ ਵੀ ਕੋਈ ਅੱਡੋ ਅੱਡ ਪਾਰਟੀ ਦਾ ਬੈਠਾ? ਸਾਰੇ ਵਧੀਆ ਹਾਸੀ ਮਜ਼ਾਕ ਕਰੀ ਜਾਂਦੇ ਆ, ਆਪਦਾ ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਤਾਂ ਹੀ ਮੈਂ ਤੁਹਾਨੂੰ ਵਾਰੀ ਵਾਰੀ ਆਣਾ, ਪਿਆਰ ਨਾਲ ਰਹੋ, ਰਲ ਮਿਲ ਕੇ ਰਹੋ। ਸਭ ਤੋਂ ਵੱਡਾ ਹੁੰਦਾ ਪਿੰਡ ਦਾ ਏਕਾ। ਕਿਉਂ ਵੀ ਨੌਜਵਾਨੋ? ਹਾਂ, ਕਿਸੇ ਨੂੰ ਮਰਜ਼ੀ ਪੁੱਛ ਲਿਓ ਤੁਸੀਂ, ਭਾਵੇਂ ਆਹ ਸ਼ਕਲਾਂ ਵੇਖ ਲਿਓ, ਕੋਈ ਕਿਹੜੀ ਪਾਰਟੀ ਦਾ, ਕੋਈ ਕਿਹੜੀ ਪਾਰਟੀ ਦਾ, ਪਰ ਹੈ ਇਕੱਠੇ। ਤੇ ਸਾਡੇ ਤਾਂ ਬੂਥ ਵੀ ਨਾਲ ਨਾਲ ਲੱਗੇ ਆ। ਤੇ ਜੇ ਕਿਸੇ ਨੂੰ ਪਿਆਸ ਵੀ ਲੱਗਦੀ ਹੈ ਨਾ, ਐ ਨਹੀਂ ਪਤਾ ਕਿੱਧਰੋਂ ਗਲਾਸ ਆ ਜੇ ਜੂਸ ਦਾ ਜਾਂ ਪਾਣੀ ਦਾ। ਹਾਂ, ਸ਼ਿਕਾਇਤ ਬਣੀ ਵੀ ਵਧੀਆ, ਕੂਲਰ ਪੂਰਾ ਵਧੀਆ, ਰੋਟੀ ਪਾਣੀ ਇੰਤਜ਼ਾਮ ਪੂਰਾ ਵਧੀਆ, ਰਲ ਮਿਲ ਕੇ ਰਹੋ।
ਸ਼ਿਕਾਇਤ ਚੱਲੀ ਜਾਂਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਪਿੰਡ 'ਚ ਭਰੱਪਾ ਰੱਖੋ।
ਤੇ ਬਾਕੀ ਸਾਡਾ ਸ਼ੋਅ ਪੂਰਾ ਮਿਹਨਤੀ ਬੰਦਾ। ਓਕੇ, ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਭਾਈ। ਤਕਰੀਬਨ ਢਾਈ ਤਿੰਨ ਵੱਜ ਗਏ ਆ, ਵਧੀਆ ਕੰਮ ਚੱਲੀ ਜਾਂਦਾ ਅਮਨ ਸ਼ਾਂਤੀ ਨਾਲ, ਤੇ ਬੱਦਲ ਬਣ ਗਿਆ ਜੋ ਬਹੁਤ ਵਧੀਆ ਹੋਇਆ। ਤੇ ਥੋੜ੍ਹਾ ਮੌਸਮ ਬਦਲੂਗਾ, ਗਰਮੀ ਬਹੁਤ ਸੀ, ਤਰਾਹ ਨਿਕਲਿਆ ਪਿਆ। ਆਹ ਦੇਖੋ, ਤੇ ਸਾਰੇ ਵਧੀਆ ਅਮਨ ਸ਼ਾਂਤੀ ਨਾਲ ਵੋਟਾਂ ਪਾ ਰਹੇ ਆ। ਇੱਧਰ ਪ੍ਰਬੰਧ ਆ ਜੀ ਆਪਣੇ ਚਾਹ ਪਾਣੀ ਦਾ। ਤੇ ਆਹ ਦੇਖ ਲਓ, ਆਹ ਆ ਗਏ lakhasidhana ਦਾ ਬਾਈ ਸ਼ੋਵਰ ਕੇ ਲਾਈ ਬੈਠੇ ਆ। ਤੇ ਇੱਧਰ ਆ ਗਿਆ ਜੀ ਆਪ ਦਾ, ਤੇ ਨਾਲ ਹੀ Congress ਦਾ, ਤੇ ਉਦੋਂ Akalidal ਦਾ। ਤੇ ਵਧੀਆ ਜੀ ਵਧੀਆ। ਇੱਧਰ ਬੈਠੇ ਬਿੱਟੂ ਵਰਗੇ। ਤੇ ਆ ਗਏ ਜੀਤ ਮਹਿੰਦਰ ਸਿੰਘ ਸਿੱਧੂ। ਹੋਰ ਜੀ ਕਾਇਮ ਹੋ? ਇੱਧਰ ਆ ਗਿਆ ਜੀ Akalidal. ਵੋਟਾਂ ਪੈ ਰਹੀਆਂ ਸਾਹਮਣੇ ਸਕੂਲ, ਉਹ ਵੀ ਤੁਹਾਨੂੰ ਦਿਖਾਉਣੇ ਆ। ਪਰ ਗਰਮੀ ਬਹੁਤ ਅਤਰਾ ਕੱਢੀ ਜਾਂਦੀ ਹੈ, ਝੂਲਦਾ ਨਾ।
ਤੇ ਆਹ ਗੱਡੀਆਂ ਲਾਈਆਂ ਹੋਈਆਂ ਵੋਟਾਂ ਲੈ ਕੇ ਆਉਣ ਨੂੰ। ਤੇ ਸਭ ਤੋਂ ਵੱਡੀ ਗੱਲ, ਮਤਲਬ ਲੋਕ ਇਮਾਨਦਾਰੀ ਨਾਲ ਵੋਟਾਂ ਪਾ ਰਹੇ ਆ, ਕਿਸੇ ਲਾਲਚ 'ਚ ਲੈ ਆ ਕੇ ਨਹੀਂ ਪਾ ਰਹੇ, ਕੋਈ ਪੈਸਾ ਨਹੀਂ ਵੰਡਿਆ ਜਾ ਰਿਹਾ। ਸਭ ਤੋਂ ਵਧੀਆ ਜਿਹੜਾ ਮੈਨੂੰ ਲੱਗਿਆ, ਬਹੁਤ ਵਧੀਆ, ਕੋਈ ਦਾਰੂ ਸ਼ਾਰੂ ਨਹੀਂ, ਕੁਛ ਨਹੀਂ, ਪਿਆਰ ਨਾਲ ਇਮਾਨਦਾਰੀ ਨਾਲ। ਤੇ ਪਾਉਣੀਆਂ ਵੀ ਚਾਹੀਦੀਆਂ। ਸਾਡੇ ਪਿੰਡ ਦੀ ਵੋਟ ਤਾਂ ਹੈਗੀ ਤੇਈ ਚੌਵੀ ਸੌ ਵਾਰ ਪੋਲ ਹੁੰਦੀ ਹੁੰਦੀ ਅਠਾਰਾਂ ਉੱਨੀ ਸੌ, ਤੇ ਜਿਹਦੇ ਵਿੱਚੋਂ ਤਕਰੀਬਨ ਤੇਰਾਂ ਚੌਦਾਂ ਸੌ ਵੋਟ ਪੋਲ ਹੋ ਚੁੱਕੀ ਹੈ। ਤੇ ਛੇ ਵਜੇ ਤੱਕ ਦਾ ਟਾਈਮ ਹੈ। ਕੱਲ੍ਹ ਮੈਂ ਭੁਲੇਖੇ ਨਾਲ ਕਹਿ ਬੈਠਾ ਸੀਗਾ ਛੇ ਤੋਂ ਛੇ, ਪਰ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਸੱਤ ਤੋਂ ਛੇ ਵਜੇ ਤੱਕ ਦਾ ਟਾਈਮ ਹੈ। ਉਹ ਸਾਹਮਣੇ ਸਰਕਾਰੀ ਸਕੂਲ ਆ ਗਿਆ ਆਪਣਾ ਜੀ, ਜਿੱਥੇ ਵੋਟ ਪੋਲ ਹੋ ਰਹੀ ਹੈ। ਥੋੜ੍ਹੀ ਉਧਰ ਸਖਤਾਈ ਕਰ ਰੱਖੀ ਹੈ, ਮੋਬਾਈਲ ਵੀ ਨਹੀਂ ਜਾਣ ਦਿੰਦੇ ਅੰਦਰ, ਤੇ ਚਾਹੀਦੀ ਵੀ ਸਖਤਾਈ। ਤੇ ਬੱਦਲ ਪੂਰੇ ਬਣ ਗਏ ਆ। ਆ ਜਾ ਰਹੇ ਸੁਖਪ੍ਰੀਤ ਸਿੰਘ ਮਾਨ। ਵਾਹਿਗੁਰੂ ਸੱਚੇ ਪਾਤਸ਼ਾਹ। ਪੂਰਾ ਵਧੀਆ ਮਾਹੌਲ ਹੈ ਤੇ ਹਰੇਕ ਪਿੰਡ ਇਹ ਮਾਹੌਲ ਹੋਣਾ ਚਾਹੀਦਾ। ਤੁਸੀਂ ਵੇਖ ਲਓ ਵੀ ਸਾਡੇ ਜਿਹੜੇ ਬੂਥ ਹੈ ਪਿੰਡ 'ਚ ਜਮਾਂ ਨਾਲ ਨਾਲ ਲੱਗੇ ਆ ਤੇ ਕਿਸੇ 'ਚ ਕੋਈ ਵਖਰੇਵਾਂ ਹੀ ਨਹੀਂ। ਆਹ ਦੇਖੋ ਝੰਡੇ ਝੂਲਦੇ। ਹਾਂ ਵੀ ਰੂਪ, ਵਧੀਆ ਵਧੀਆ। ਅਲੀ ਜੀ ਕੀ ਹਾਲ ਨੇ? ਹੋਰ ਠੀਕ ਆ ਸਾਰੇ ਘਰੇ? ਹੋਰ ਵਧੀਆ। ਸਤਪਾਲ ਜੀ ਕੀ ਹਾਲ ਹੈ? ਇਹ ਆ ਜੀ ਏਜੰਟ, ਤਗੜੇ ਹੋ ਜੀ?
ਹਾਂਜੀ, ਵਧਾਈਆਂ ਤੁਹਾਨੂੰ, ਬਹੁਤ ਵਧੀਆ ਪੋਲਿੰਗ ਹੋ ਰਹੀ ਹੈ।
ਕੀ ਹਾਲ? ਵਧੀਆ ਜੀ। ਹੋਰ thank you.
ਧੰਨਵਾਦ ਸਾਰੇ ਪਿੰਡ ਵਾਲਿਆਂ ਦਾ ਇਹਨਾਂ ਸਾਥ।
ਹਾਂ ਵਧੀਆ ਨਾ ਸਾਰਾ ਅੰਦਰ ਵਧੀਆ ਮਾਹੌਲ ਹੈ?
ਹਾਂ, ਬਹੁਤ।
ਚਲੋ ਸ਼ਾਂਤੀ ਨਾਲ ਪਾਓ ਸਾਰੇ, ਰਲ ਮਿਲ ਕੇ ਰਹੋ। ਕਿਹੜੀ ਅੱਜ? ਚਲੋ ਠੀਕ ਹੈ। ਮੌਸਮ ਵੀ ਅੱਜ ਰੱਬ ਨੇ ਸੁਣ ਲਈ ਆਪਣੀ ਫਿਰ।
ਹੋਰ ਹੋਰ ਸੁਣੂਗਾ ਮਹਾਰਾਜ।
ਹਾਂ ਤੇ ਹਾਂਜੀ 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 ਹੁਣ ਦੱਸੋ ਜੀ।
ਸੌਰੀ ਬਾਈ, ਫੋਨ ਆਈ ਜਾਂਦਾ ਸੀ ਪਹਿਲਾਂ।
ਨਹੀਂ ਨਹੀਂ ਕੋਈ ਨਹੀਂ ਬਾਈ ਜੀ, ਹੋਰ ਸੁਣਾਓ।
ਬਹੁਤ ਵਧੀਆ ਕਿਰਪਾ, ਵਧੀਆ ਮਾਹੌਲ ਆ ਪਿੰਡ ਦਾ, ਠੀਕ ਆ।
ਹਾਂਜੀ ਹਾਂਜੀ
ਵੋਟਾਂ ਜਿਹੜੀਆਂ ਉਹ ਆਏ ਸਾਲ ਆਪਦੇ ਜੋਬਨ ਤੇ ਆਉਂਦੀਆਂ ਹੁੰਦੀਆਂ, ਜੋਬਨ 'ਚ ਬਥੇਰੇ ਕਾਰੇ ਹੋ ਜਾਂਦੇ ਹੁੰਦੇ ਆ, ਪਰ ਜੋਬਨ ਨੂੰ ਸੰਭਾਲ ਕੇ ਰੱਖਣਾ ਚਾਹੀਦਾ।
ਸਹੀ ਗੱਲ ਹੈ ਜੀ।
ਕਹਿਣ ਤੋਂ ਭਾਵ ਆਪਦਾ ਜਿਹੜਾ ਭਾਈਵਾਲਤੀ ਉਹ ਕਾਇਮ ਰੱਖੋ, ਪਰਿਵਾਰਕ ਰਿਸ਼ਤੇ ਕਾਇਮ ਰੱਖੋ।
ਹਾਂ ਬਿਲਕੁਲ ਜੀ, ਆਪਣਾ ਪਿੰਡ ਸਭ ਤੋਂ ਵੱਡੀ ਧਾਰਨਾ ਹੈ ਚੀਜ਼ ਦੀ।
ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿਹਦਾ ਜਿੱਥੇ ਦਿਲ ਕਰਦਾ ਵੋਟ ਪਾਓ। ਬਿਲਕੁਲ, ਆਏ ਵਾਰੀ ਮੁਹੱਬਤ ਰਹਿੰਦੀ ਆ, ਆਏ ਵਾਰੀ ਪਿਆਰ ਨਾਲ ਰਹਿੰਦੇ ਤੇ ਪਿਆਰ ਨਾਲ ਹੀ ਰਹਿਣਾ ਚਾਹੀਦਾ। ਵਧੀਆ ਅਮਨ ਸ਼ਾਂਤੀ ਨਾਲ ਵੋਟਾਂ ਹੋ ਰਹੀਆਂ, ਸਾਰੇ ਪਾ ਰਹੇ ਆ।
ਬਿਲਕੁਲ ਸ਼ਾਂਤੀ ਵਧੀਆ ਪਰਮਾ।
ਬਾਕੀ ਬੱਦਲ ਜੀ ਕਰ ਰਹੇ ਆ ਕਿਰਪਾ ਬੱਦਲ ਜੀ।
ਹਾਂ ਉਹ ਮੈਂ ਦੱਸ ਕੇ ਮੈਂ ਵੀ ਹੁਣ ਹਾਂ ਕਿਰਪਾ ਕਰ ਰਹੇ ਆ।
ਹਾਂ।
ਸਭ ਤੋਂ ਵੱਡੀ ਧਾਰਨਾ ਸਾਡੀ, ਸਾਡਾ ਪਿੰਡ ਹੈ ਜਿਹੜਾ ਏਕਤਾ ਦੀ। ਕਿਉਂ ਰੋਹਿਤ ਜੀ?
ਹਾਂਜੀ ਬਿਲਕੁਲ।
ਹਾਂ ਹੋ ਰਿਹਾ ਚਾਹੀਦਾ ਤਕੜੇ ਹੋ। ਤੇ ਬਾਕੀ ਚਾਚੇ ਜੀ ਦੇ ਵਿਆਹ ਦੀ video ਮੈਂ ਪੋਸਟ ਕਰੂੰਗਾ, ਤੇ ਜਿਹੜੀ ਦੋ ਹਜ਼ਾਰ ਅੱਠ ਚ ਹੋਈ ਸੀ ਚਾਚੇ ਦੀ ਮੈਰਿਜ, ਤੁਸੀਂ ਵੇਖ ਕੇ ਨਾ ਖੁਸ਼ ਹੋ ਜਾਓਗੇ। ਤੁਹਾਨੂੰ ਦਿਖਾਵਾਂਗੇ ਸਾਡੇ ਪੁਰਾਣੇ ਬੰਦੇ ਕਿਹੋ ਜਿਹੇ ਲੱਗਦੇ ਆ। ਹੋਰ ਠੀਕ ਹੈ, ਚਲੋ ਵਧੀਆ ਗੱਲ ਹੈ। ਹਾਂ ਸੇਵਕਾ ਜੀ ਕੀ ਹਾਲ ਹੈ? ਇਹ ਆ ਗਿਆ ਸਾਡਾ ਬੂਥ। ਕੀ ਹੈ ਨਾ, ਆ ਜਾ ਉਰੇ। ਕਿਵੇਂ ਮਾਹੌਲ ਠੀਕ ਹੈ?
ਹਾਂ ਹਾਂ ਕਲੀਅਰ ਆ ਜਮਾ। ਚਾਰ ਤਰੀਕ ਨੂੰ ਤੇ ਹਾਂ ਚਾਰ ਰਿਜ਼ਲਟ ਆਉਣਾ ਤੇ ਆਪਣੇ ਯਾਰਾਂ ਨੇ ਪਹਿਲੇ ਦੱਸਤਾ ਵੀ ਜਿੱਤ ਪੱਕੀ ਹੈ। ਓਕੇ ਓਕੇ, ਦੇਖ ਲਓ ਜਮਾ ਨਾਲ ਨਾਲ ਲੱਗੇ ਹੋਏ ਆ, ਇੱਥੋਂ ਤੱਕ ਕਿ ਲੜੀਆਂ ਵੀ ਨਾਲ ਜੁੜੀਆਂ ਹੋਈਆਂ, ਜਿਵੇਂ ਆ Congress ਦਾ ਤੇ ਜੁੜੀਆਂ ਹੋਈਆਂ ਤੇ ਆਪ ਵਾਲੇ ਨਾਲ ਇੰਨਾ ਪ੍ਰੇਮ ਹੈ। ਤੇ ਨਾਲ ਹੀ ਬਾਈ ਲੱਖੇ ਦਾ ਲੱਗਿਆ ਹੋਇਆ, ਸਾਰਾ ਚ ਮੁਹੱਬਤ ਆ ਵਧੀਆ, ਰਲ ਮਿਲ ਕੇ ਰਹੋ, election ਆਉਂਦੇ ਜਾਂਦੇ ਰਹਿੰਦੇ ਆ।
ਜੁਮਾਨ ਸਾਹਿਬ, ਠੀਕ ਹੈ ਬਾਈ ਜੀ, ਠੀਕ ਹੈ ਬਾਈ।
ਹੋਰ ਠੀਕ ਹੋ ਜੀ? ਸਤਿ ਸ੍ਰੀ ਅਕਾਲ ਜੀ, ਤਕੜੇ ਹੋ? ਵਧੀਆ ਵਧੀਆ ਜੀ। ਹੋਰ ਕੀ ਹਾਲ ਆ ਬੱਚਿਓ? ਹੋਰ ਠੀਕ ਹੋ ਜੀ? ਨਹੀਂ ਜੀ,
ਸਾਡੇ ਮਾਨ ਸਾਹਿਬ ਅੱਜ ਉਹ ਆ ਦੇਣਗੇ।
ਹੋਰ ਠੀਕ ਹੋ?
ਹਾਂ ਹਾਂ ਵਧੀਆ ਵੀਰ।
ਤੇ ਇੱਧਰ ਸਾਡੇ ਬਜ਼ੁਰਗ ਹਜੇ ਵੀ ਤਾਸ਼ ਖੇਡੀ ਜਾਂਦੇ, ਇਹਨਾਂ ਨੂੰ ਕੋਈ ਲੈਣ ਦੇਣਾ ਨਹੀਂ ਵੋਟਾਂ ਤਾਈਂ। ਐ ਮਹਿਫਲ ਸਾਡੇ ਪਿੰਡ 'ਚ ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਵਧੀਆ ਨਜ਼ਾਰਾ ਬਣਿਆ ਹੋਇਆ ਪਿੰਡ ਦਾ ਸਾਡੇ ਦਾ। ਪੱਖਾ ਚੱਲੀ ਜਾਂਦਾ ਆਵੇ, ਨਾਲੇ ਵੋਟਾਂ ਤੇ ਨਾਲੇ ਇੱਧਰ ਇੰਜੋਇਮੈਂਟ। ਹੋਰ ਠੀਕ ਹੋ ਜੀ? ਸਤਿ ਸ੍ਰੀ ਅਕਾਲ ਜੀ। ਕੀ ਹਾਲ ਸੀ? ਇਹ ਸਾਡੇ ਪ੍ਰਧਾਨ ਕਿਸਾਨ ਯੂਨੀਅਨ ਦੇ ਡਕੌਂਦਾ ਦੇ। ਵਧੀਆ, ਚਲੋ ਖੇਡੀ ਜਾਂਦੇ। ਹੋਰ ਚਾਚਾ ਕਿਵੇਂ ਢਿੱਲਾ ਜਾ?
ਵਧੀਆ ਪਤਾ ਨਾ ਨਾ ਕੋਈ ਟੈਨਸ਼ਨ ਨਹੀਂ, ਆਪਾਂ ਕਾਇਮ ਆ, ਹਾਈ ਕਾਇਮ ਆ।
ਆ ਜਾ, ਹੋ ਗਿਆ ਕਾਇਮ?
ਹੂੰ
ਹਾਂ, ਤੇ ਮਾੜਾ ਨਾਰਾ ਲਾ ਦੇ ਕੋਈ ਸ਼੍ਰੋਮਣੀ Akalidal ਦਾ,
ਨਾਰਾ ਕਹੀ ਲੱਗੇ ਸ਼੍ਰੋਮਣੀ ਅਕਾਲੀ ਦਲ ਨੇ ਹਰ ਸਮੇਂ ਜਿੱਤੂਗੀ, ਹਰ ਸਮੇਂ ਜਿੱਤੂਗੀ।
ਸਮਝ ਨਹੀਂ ਆਈ ਮਾੜਾ ਜਿਹਾ। ਠੀਕ ਹੈ ਠੀਕ ਹੈ, ਇਹਦਾ ਵੀ ਸੈੱਟ ਹੋਇਆ। ਲਓ ਵੀ ਦੋਸਤੋ, ਬਣ ਗਿਆ ਪੂਰਾ ਬੱਦਲ, ਅੱਜ ਰੱਬ ਵੀ ਖੁਸ਼ ਹੈ। ਆ ਆਹ ਦੇਖੋ ਹੈ ਨਜ਼ਾਰਾ, ਸੋਹਣੀ ਲਈ ਰੱਬ ਨੇ ਅੱਜ। ਮੈਂ ਤਾਂ ਐ ਸੀ ਮੀਂਹ ਮੂੰਹ ਨਹੀਂ ਪੈਣਾ, ਪਰ ਵਾਹ ਵੀ ਵਾਹ, ਬੱਦਲ ਪੂਰੇ ਬਣ ਗਏ ਐ ਤੇ ਬਹੁਤ ਵਧੀਆ। ਲਓ ਜੀ, ਮੀਂਹ ਆ ਹੀ ਗਿਆ ਪਰਮਾਤਮਾ ਦੀ ਕਿਰਪਾ ਨਾਲ। ਗਰਮੀ ਬਹੁਤ ਸੀ, ਹੁਣ ਥੋੜੀ ਠੰਡ ਹੋ ਜੂਗੀ ਆ, ਤੇ ਗਰਮੀ ਤੋਂ ਰਾਹਤ ਮਿਲੂਗੀ ਹੁਣ।
ਪੂਰਾ ਦਿਖਾ ਦੇ ਪੂਰਾ।
ਆਵੇ ਵਿਆਹ ਵਾਲਾ ਮੁੰਡਾ ਹੀ ਬੈਠਾ
ਆ ਨਵਾਂ ਵਿਆਹ ਹੋਇਆ ਸੀ ਤੇ ਬਸ ਨਿਚੋੜਿਆ ਗਿਆ ਨਿੰਬੂ ਵਾਂਗੂ।
ਆ। ਹਾਂ, ਆਹ ਦੇਖੋ, ਸ਼ੁਕਰ ਹੈ ਪਰਮਾਤਮਾ ਦਾ, ਸੋਹਣੀ ਲਈ। ਆਦੇ ਹੁੰਦੇ ਆ ਵੀ ਬਾਦਲ ਤੇ ਬੱਦਲ ਇਕੱਠੇ ਹੀ ਆਉਂਦੇ ਆ। ਲਓ ਜੀ, ਬੱਦਲ ਬਣ ਗਏ ਪੂਰੇ ਤੇ ਹਵਾ ਚੱਲ ਰਹੀ ਹੈ ਬਹੁਤ ਤੇਜ਼, ਤੇ ਵੋਟਾਂ ਵਾਲਾ ਕੰਮ ਵੀ ਲਗਭਗ ਸਿਰੇ ਲੱਗ ਹੀ ਗਿਆ। ਆਹ ਦੇਖੋ, ਚਲੋ ਸ਼ੁਕਰ ਹੈ ਮੌਸਮ ਠੰਡਾ ਹੋਇਆ, ਰਾਹਤ ਮਿਲੂ ਗਰਮੀ ਤੋਂ। ਤੇ ਹੁਣ ਹੋਏ ਆ ਵਿਹਲੇ ਤੇ ਮੌਸਮ ਵਧੀਆ ਹੋਇਆ ਪਿਆ। ਬਾਕੀ ਕੱਲ ਨੂੰ ਤੁਹਾਡੇ ਰੂਬਰੂ ਹੋਵਾਂਗੇ, ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ। ਤੇ ਬਾਕੀ ਕੱਲ ਨੂੰ ਜਾ ਰਹੇ ਹਾਂ ਚੰਡੀਗੜ੍ਹ, ਫਿਰ ਚੰਡੀਗੜ੍ਹ ਦੀਆਂ ਤੁਹਾਨੂੰ video ਦੇਖਣ ਨੂੰ ਮਿਲਣਗੀਆਂ। ਬਹੁਤ ਬਹੁਤ ਧੰਨਵਾਦ ਦੋਸਤੋ, ਵੇਟ ਕਰਦੇ ਹਾਂ ਚਾਰ ਤਰੀਕ ਦਾ।